ਸਿੱਖ ਇੰਟੈਲੈਕਚੁਅਲਿਜ਼ਮ ਨੂੰ ਵੀ ਇੰਟਰਪ੍ਰੈਟ ਕਰਨ ਦੇ ਲਈ ਵੈਸਟਰਨ ਫਰੇਮ ਆ ਗਿਆ ਔਰ ਵੈਸਟਰਨ ਆਈਜ਼ ਦੇ ਥਰੂ ਆਪਾਂ ਉਹਨੂੰ ਇੰਟਰਪ੍ਰੈਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਅਸੀਂ ਗੜਬੜ ਕਰ ਲੈਂਦੇ ਹਾਂ। ਸਰਦਾਰ ਕਪੂਰ ਸਿੰਘ ਹੋਣਾਂ ਵਰਗੇ ਜਿਹੜੇ ਵਿਦਵਾਨ ਨੇ, ਉਹਨਾਂ ਨੇ ਸਿੱਖ ਇੰਟੈਲੈਕਚੁਅਲਿਜ਼ਮ ਦੀਆਂ ਦੇ ਪੈਰਾਮੀਟਰਸ ਦੇ ਵਿੱਚ ਰਹਿੰਦੇ ਹੋਏ ਉਸ ਨੂੰ ਬਕਾਇਦਾ ਨਾ ਸਿਰਫ ਡਿਫਾਈਨ ਕੀਤਾ, ਸਗੋਂ ਜਿਹੜੀ ਰਾਜਨੀਤੀ ਆ ਉਹ ਵੀ ਉਹਦੇ ਵਿੱਚੋਂ ਉਸਾਰਨ ਦੀ ਕੋਸ਼ਿਸ਼ ਕੀਤੀ। ਕਲੋਨੀਅਲ ਰਿਪਰੈਸ਼ਨ ਦੇ ਵਿੱਚੋਂ ਨਿਕਲ ਕੇ ਆ ਗਿਆ ਸਾਡੇ ਉੱਤੇ ਇਹ ਥੋਪਿਆ ਹੋਇਆ ਆਈਡੀਆ ਕਿ ਅੰਗਰੇਜ਼ ਜਾਂ ਕਹਿ ਲਓ ਕਿ ਜਿਹੜਾ ਜੋ ਵੀ ਵੈਸਟ ਚੋਂ ਨਿਕਲ ਕੇ ਆਊਗਾ ਉਹ ਬੈਟਰ ਆ। ਤੁਹਾਡੀ ਪੂਰੀ ਜਿਹੜੀ ਲਾਇਬ੍ਰੇਰੀ ਆ, ਇੰਡੀਅਨ ਅਰੇਬੀਅਨ ਲਿਟਰੇਚਰ ਦੀ ਲਾਇਬ੍ਰੇਰੀ ਜਿਹੜੀ ਆ, ਉਹ ਅੰਗਰੇਜ਼ਾਂ ਦੀ ਇੱਕ ਸ਼ੈਲਫ ਤੋਂ ਵੀ ਛੋਟੀ ਆ, ਉਹ ਉਸ ਤੋਂ ਵੀ ਘੱਟ ਆ, ਉਹਦੀ ਇੰਪੋਰਟੈਂਸ ਘੱਟ ਆ। ਜਦੋਂ ਅਸੀਂ ਇਹ ਮੰਨਣਾ ਸ਼ੁਰੂ ਕਰ ਦਾਂਗੇ, ਸਾਡੇ ਅੰਦਰ ਇਹ ਚੀਜ਼ਾਂ ਬੈਠ ਜਾਣਗੀਆਂ ਜੋ ਕਿ ਸਾਡੇ ਐਕੈਡੈਮਿਕਸ ਦੇ ਅੰਦਰ ਬੈਠੀਆਂ, ਜਿਹੜੇ ਜਿਹੜੇ ਵੈਸਟਰਨ ਐਕੈਡੈਮਿਕਸ ਨੇ ਉਹਨਾਂ ਦੇ ਅੰਦਰ ਬੈਠੀਆਂ। ਇਸੇ ਕਲੋਨੀਅਲ ਰਿਪਰੈਸ਼ਨ ਦੇ ਕਰਕੇ ਅਸੀਂ ਵੈਸਟਰਨ ਐਪਿਸਟਮੋਲੋਜੀ ਨੂੰ ਆਪਣਾ ਆਧਾਰ ਮੰਨਣਾ ਸ਼ੁਰੂ ਕਰ ਦਿੱਤਾ। ਅਸੀਂ ਇਹ ਮੰਨਣਾ ਸ਼ੁਰੂ ਕਰ ਦਿੱਤਾ ਕਿ ਜੌਨ ਲੌਕ ਤੇ ਜਾਂ ਫਿਰ ਕਾਂਤ, ਇਮਾਨੂਅਲ ਕਾਂਤ, ਇਹੋ ਜਿਹੇ ਲੋਕ ਤਾਂ ਫਿਲਾਸਫਰ ਹੋ ਸਕਦੇ ਆ, ਸਰਦਾਰ ਕਪੂਰ ਸਿੰਘ ਹੋਣਾਂ ਵਰਗੇ ਇੱਕ ਫਿਲਾਸਫਰ ਨਹੀਂ ਹੋ ਸਕਦੇ। ਅਸੀਂ ਆਪਣੇ ਫਿਲਾਸਫਰਸ ਨੂੰ ਉਸ ਨਜ਼ਰ ਨਾਲ ਵੇਖਣਾ ਹੀ ਬੰਦ ਕਰ ਦਿੱਤਾ। ਸਾਡੇ ਹਿਸਟੋਰੀਅਨ, ਅਸੀਂ ਸੋਹਣ ਸਿੰਘ ਸੀਤਲ ਨੂੰ ਪੜ੍ਹਨਾ ਹੀ ਬੰਦ ਕਰ ਦਿੱਤਾ। ਮੈਨੂੰ ਨਹੀਂ ਲੱਗਦਾ ਕਿ ਸੋਹਣ ਸਿੰਘ ਸੀਤਲ ਦੀਆਂ ਜਿਹੜੀਆਂ ਵਾਰਾਂ ਨੇ ਉਹਨਾਂ ਨੂੰ ਕਦੀ ਕਿਸੇ ਨੇ ਪੜ੍ਹਿਆ ਹੈ ਪ੍ਰੋਪਰ ਤਰੀਕੇ ਨਾਲ। ਕਿਉਂ? ਕਿਉਂਕਿ ਸਾਨੂੰ ਲੱਗਦਾ ਕਿ ਉਹ ਤਾਂ ਢਾਡੀ ਸੀ ਜੀ, ਬਸ ਠੀਕ ਆ, ਹੈ ਨਾ। ਸੋ ਸਾਨੂੰ ਲੱਗਦਾ ਕਿ ਸਾਨੂੰ ਅਗਰ ਆਪਣਾ ਹਿਸਟਰੀ ਦੇਖਣੀ ਹੈ ਨਾ, ਤੇ ਸਾਨੂੰ ਮੈਕੌਲਫ ਕੋਲ ਜਾਣਾ ਪਊਗਾ, ਸਾਨੂੰ ਇਹ ਮੈਕਲੌਡ ਦੇ ਕੋਲ ਜਾਣਾ ਪਊਗਾ, ਸਾਨੂੰ ਜੇ ਡੀ ਕਨਿੰਗਮ ਵਰਗਿਆਂ ਕੋਲ ਜਾਣਾ ਪਊਗਾ। ਅਸੀਂ ਇਹ ਭੁੱਲ ਜਾਂਦੇ ਹਾਂ ਕਿ ਸਾਡੀ ਜਿਹੜੀ ਲਿਟਰੇਚਰ ਔਰ ਜਿਹੜੀ ਸਾਡੀ ਹਿਸਟਰੀ ਆ, ਉਹ ਸਾਡੀਆਂ ਢਾਡੀ ਵਾਰਾਂ ਦੇ ਵਿੱਚ ਪਈ ਆ, ਜੋ ਕਿ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਆਈਆਂ। ਸੋਹਣ ਸਿੰਘ ਸੀਤਲ ਵਰਗੇ ਹੋਰ ਵੀ ਨੇ, ਹਰਿੰਦਰ ਸਿੰਘ ਮਹਿਬੂਬ ਹੋਣਾਂ ਵਰਗੇ, ਪ੍ਰੋਫੈਸਰ ਸਾਹਿਬ ਸਿੰਘ ਹੋਣਾਂ ਵਰਗੇ। ਸਾਡੇ ਕੋਲ ਬਹੁਤ ਇੱਕ ਲੰਬੀ ਲਿਸਟ ਹੈ ਆਪਣੇ ਇੰਟੈਲੈਕਚੁਅਲਸ ਦੀ। ਔਰ ਬਕਾਇਦਾ ਜਿਹੜੇ ਪੜ੍ਹ ਰਹੇ ਹੁੰਦੇ, ਪੜ੍ਹਾ ਰਹੇ ਹੁੰਦੇ, ਉਹ ਕਹਿ ਰਹੇ ਹੁੰਦੇ ਆ ਸਿੱਖ ਫਿਲਾਸਫੀ। ਔਰ ਮੈਂ ਬਹੁਤ ਵਾਰ ਕਿਹਾ ਹੈ ਕਿ ਸਿੱਖ ਨਹੀਂ, ਸੀਖ ਨਹੀਂ ਹੁੰਦਾ, ਸਿੱਖ ਹੁੰਦਾ ਆ। Seekh is like seekh kebab, ਠੀਕ ਹੈ। ਤਾਂ ਅਸੀਂ ਸੀਖ ਕਬਾਬ ਦੀ ਗੱਲ ਨਹੀਂ ਕਰ ਰਹੇ, ਅਸੀਂ ਸਿੱਖਾਂ ਦੀ ਗੱਲ ਕਰ ਰਹੇ ਹਾਂ। ਸਿੱਖ ਕਹਿਣਾ ਕੋਈ ਔਖਾ ਨਹੀਂ, ਉਹ ਪੰਜਾਬ ਦੇ ਹੀ ਲੋਕ ਨੇ ਔਰ ਬਸ ਵੈਸਟਰਨ ਯੂਨੀਵਰਸਿਟੀਜ਼ ਦੇ ਵਿੱਚ ਆ ਕੇ ਉਹਨਾਂ ਦਾ ਸਿੱਖ ਜਿਹੜਾ ਸੀਖ ਹੋ ਜਾਂਦਾ, ਗੰਗਾ ਜੋ ਹੈ ਉਹ ਗੈਂਜੀਜ਼ ਹੋ ਜਾਂਦੀ ਆ, ਤੇ ਉਹ ਬੜੇ ਪ੍ਰਾਊਡ ਦੇ ਨਾਲ ਦੱਸਦੇ ਆ ਕਿ ਅਸੀਂ ਤਾਂ ਇਦਾਂ ਹੀ ਬੋਲਦੇ ਆ। ਕਿਉਂ? ਕਿਉਂਕਿ ਉਹ ਉਹਨਾਂ ਨੂੰ ਵਾਈਟ ਮੈਨ ਬਣਾਉਣ ਦੇ ਵਿੱਚ ਹੈਲਪ ਕਰਦਾ ਆ। ਉਹੀ ਜੋ ਫਰੈਂਸ ਫਾਨਨ ਨੇ ਕਿਹਾ, "For the black man there is only one destiny and it is white." ਕਿਉਂਕਿ ਤੁਸੀਂ ਕਲੋਨੀਅਲ ਮਾਈਂਡਸੈਟ ਦੇ ਅੱਜ ਵੀ ਹੋ। ਤੁਹਾਨੂੰ ਤੁਸੀਂ ਇਹ ਕਹਿ ਸਕਦੇ ਆ ਕਿ ਅਸੀਂ ਹੁਣ ਬੜੇ ਵਧੀਆ ਹੋ ਗਏ ਆ, ਅਸੀਂ ਆਪਣੇ ਆਪ ਦੇ ਵਿੱਚ ਕੋਈ ਚੇਅਰ ਤੇ ਬੈਠਾ, ਕੋਈ ਕਿਸੇ ਜਗ੍ਹਾ ਦੇ ਉੱਤੇ ਬੈਠਾ, ਕੋਈ ਪ੍ਰੋਫੈਸਰ, ਫੁੱਲ ਪ੍ਰੋਫੈਸਰ ਹੋ ਕੇ ਰਿਟਾਇਰ ਹੋ ਰਿਹਾ, ਬਟ ਸਟਿਲ ਜਿਹੜਾ ਮਾਈਂਡਸੈਟ ਹੈ ਉਹ ਕਲੋਨੀਅਲ ਆ। ਮੈਂ ਰਿਕੁਐਸਟ ਕਰਦੀ ਹਾਂ ਜਿੰਨੇ ਵੀ ਵੈਸਟਰਨ ਯੂਨੀਵਰਸਿਟੀਜ਼ ਦੇ ਵਿੱਚ ਸਕਾਲਰਸ ਬੈਠੇ ਨੇ, ਬਹੁਤ ਲੰਬਾ ਸਮਾਂ ਹੋ ਗਿਆ, ਲੋਕ ਕਲੋਨੀਅਲ ਤੋਂ ਪੋਸਟ ਕਲੋਨੀਅਲ ਹੋਏ ਤੇ ਪੋਸਟ ਕਲੋਨੀਅਲ ਤੋਂ ਡੀ ਕਲੋਨੀਅਲ ਵੀ ਹੋ ਗਏ। ਆਪਾਂ ਹਜੇ ਐਂਟੀ ਕਲੋਨੀਅਲ ਹੀ ਨਹੀਂ ਹੋ ਪਾ ਰਹੇ। ਬੇਸ਼ੱਕ ਆਪਾਂ ਕਿਤਾਬਾਂ ਕੱਢ ਦਿੱਤੀਆਂ ਨੇ, ਰੋਟਲੇਜ ਵੱਲੋਂ ਛਪੀਆਂ ਹੋਈਆਂ ਕਿਤਾਬਾਂ ਨੇ ਪੋਸਟ ਕਲੋਨੀਅਲ ਸਿੱਖ ਆਇਡੈਂਟੀਟੀਜ਼ ਦੇ ਉੱਪਰ, ਬਟ ਅਸੀਂ ਅਗਰ ਧਿਆਨ ਨਾਲ ਆਪਣੇ ਆਪ ਨੂੰ ਸੱਚੇ ਮਨ ਨਾਲ ਘੋਖ ਕੇ ਦੇਖੀਏ ਨਾ, ਤੇ ਅਸੀਂ ਹਜੇ ਐਂਟੀ ਕਲੋਨੀਅਲ ਹੀ ਨਹੀਂ ਹੈ। ਅਸੀਂ ਅੱਜ ਵੀ ਉਹ ਜਿਹੜੇ ਸੋਚ ਰਹੇ ਹਾਂ ਕਿ ਅੰਗਰੇਜ਼ਾਂ ਦੇ ਜਿਹੜੇ ਪੈਰਾਮੀਟਰ ਸੀ, ਅੰਗਰੇਜ਼ਾਂ ਦੀ ਜਿਹੜੀ ਥਿਊਰੀ ਸੀ, ਅੰਗਰੇਜ਼ਾਂ ਦੀਆਂ ਜਿਹੜੀਆਂ ਫਿਲਾਸਫੀ ਸੀ, ਉਹ ਸਾਡੇ ਉੱਤੇ ਬੈਟਰ ਹੈ। ਅਸੀਂ ਅੱਜ ਵੀ ਇਹ ਸੋਚਦੇ ਹਾਂ ਕਿ ਮੈਕਲੋਡ ਸਾਨੂੰ ਜ਼ਿਆਦਾ ਬੈਟਰ ਜਾਣਦਾ ਸਾਡੇ ਆਪਣੇ ਨਾਲੋਂ। ਅਸੀਂ ਅੱਜ ਵੀ ਇਹ ਸੋਚਦੇ ਹਾਂ ਕਿ ਗੁਰੂ ਨਾਨਕ ਤੋਂ ਜ਼ਿਆਦਾ ਜਿਹੜੀ ਪ੍ਰੋਪਰ ਡੈਫੀਨੇਸ਼ਨ ਆ, ਉਹ ਮੈਕਲੋਡ ਦਊਗਾ ਸਿੱਖਾਂ ਦੀ ਕਿ ਸਿੱਖ ਕੌਣ ਹੁੰਦੇ ਨੇ। ਸੋ ਸਾਨੂੰ ਇਸ ਸਟਰਕਚਰ ਚੋਂ ਬਾਹਰ ਕੱਢਣਾ, ਇਹ ਸਾਡਾ ਨਾ ਸਿਰਫ ਸਾਡੇ ਸਾਡੇ ਲਈ ਇੰਪੋਰਟੈਂਟ ਵੀ ਆ, ਇਹ ਸਾਡੀ ਰਿਸਪੌਂਸਿਬਿਲਿਟੀ ਵੀ ਆ। ਬਾਹਰਲੀਆਂ ਯੂਨੀਵਰਸਿਟੀਜ਼ ਦੇ ਵਿੱਚ ਬੈਠ ਕੇ ਸਾਨੂੰ ਡੀਕੋਲੋਨਾਈਜੇਸ਼ਨ ਆਫ ਸਿੱਖ ਸਟੱਡੀਜ਼ ਕਰਨੀ ਬਹੁਤ ਬਹੁਤ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਰੂਆਤ ਵਿੱਚ ਜਿਹੜੀ ਅਵਤਾਰ ਸਿੰਘ ਹੁਣਾਂ ਨੇ ਇੱਕ ਗੱਲ ਕੀਤੀ ਆ, ਉਹ ਮੇਰੇ ਟੌਪਿਕ ਦੇ ਨਾਲ ਬੜੀ ਢੁਕਦੀ ਆ, ਔਰ ਉਹ ਹੈ ਸਿੱਖ ਇੰਟੈਲੈਕਚੁਅਲਿਜ਼ਮ। ਸਿੱਖ ਇੰਟੈਲੈਕਚੁਅਲਿਜ਼ਮ ਦੀ ਗੱਲ ਜਦੋਂ ਆਪਾਂ ਕਰਦੇ ਹਾਂ ਤੇ ਅਸੀਂ ਅਕਸਰ ਇਸ ਗੱਲ ਦੇ ਵਿੱਚ ਆ ਕੇ ਉਲਝ ਜਾਂਦੇ ਹਾਂ ਕਿ ਕਿਹੜਾ ਇੰਟੈਲੈਕਚੁਅਲਿਜ਼ਮ। ਸਿੱਖ ਇੰਟੈਲੈਕਚੁਅਲਿਜ਼ਮ ਨੂੰ ਵੀ ਇੰਟਰਪ੍ਰੈਟ ਕਰਨ ਦੇ ਲਈ ਵੈਸਟਰਨ ਫਰੇਮ ਆ ਗਿਆ ਔਰ ਵੈਸਟਰਨ ਆਈਜ਼ ਦੇ ਥਰੂ ਆਪਾਂ ਉਹਨੂੰ ਇੰਟਰਪ੍ਰੈਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਅਸੀਂ ਗੜਬੜ ਕਰ ਲੈਂਦੇ ਹਾਂ। ਸਰਦਾਰ ਕਪੂਰ ਸਿੰਘ ਹੁਣਾਂ ਵਰਗੇ ਜਿਹੜੇ ਵਿਦਵਾਨ ਨੇ, ਉਹਨਾਂ ਨੇ ਸਿੱਖ ਇੰਟੈਲੈਕਚੁਅਲਿਜ਼ਮ ਦੀਆਂ ਦੇ ਪੈਰਾਮੀਟਰਸ ਦੇ ਵਿੱਚ ਰਹਿੰਦੇ ਹੋਏ ਉਸ ਨੂੰ ਬਕਾਇਦਾ ਨਾ ਸਿਰਫ ਡਿਫਾਈਨ ਕੀਤਾ, ਸਗੋਂ ਜਿਹੜੀ ਰਾਜਨੀਤੀ ਆ ਉਹ ਵੀ ਉਹਦੇ ਵਿੱਚੋਂ ਉਸਾਰਨ ਦੀ ਕੋਸ਼ਿਸ਼ ਕੀਤੀ। ਹੁਣ ਤਰਾਸਦੀ ਇਹ ਆ, ਸਾਡੀ ਸਭ ਤੋਂ ਵੱਡੀ ਟ੍ਰੈਜੇਡੀ ਇਹ ਆ ਕਿ ਜਦੋਂ ਅਸੀਂ ਵੈਸਟਰਨ ਜਿਹੜੇ ਸਕਾਲਰਸ ਨੇ ਉਹਨਾਂ ਨਾਲ ਗੱਲ ਕਰਦੇ ਹਾਂ ਤਾਂ ਉਹ ਬੜੀ ਛੇਤੀ ਜਿਹੜੇ ਜਿਹੜੇ ਸਾਡੇ ਸਿੱਖ ਇੰਟੈਲੈਕਚੁਅਲਸ ਨੇ ਉਹਨਾਂ ਨੂੰ ਰਿਜੈਕਟ ਕਰ ਦਿੰਦੇ ਆ, ਇਹ ਕਹਿ ਕੇ ਇਹ ਤੇ ਫਰਸਟ੍ਰੇਟਡ ਲੋਕ ਆ, ਇਹਨਾਂ ਦੇ ਤਾਂ ਫਰਸਟ੍ਰੇਸ਼ਨ ਬੋਲਦੀ ਆ, ਔਰ ਹੋਰ ਪਤਾ ਨਹੀਂ ਕਿਹੜੇ ਕਿਹੜੇ ਲੇਬਲਸ ਜਿਹੜੇ ਆ ਉਹ ਦਿੰਦੇ ਰਹਿੰਦੇ ਆ। ਅਵਤਾਰ ਸਿੰਘ ਭਾਜੀ ਨੇ ਇੱਕ ਗੱਲ ਬੋਲੀ ਹੈ ਕਿ ਸਿੱਖ ਰਾਜਨੀਤੀ ਜਿਹੜਾ ਹੈ ਨਾ, ਅਗਰ ਉਹ ਸਿੱਖ ਇੰਟੈਲੈਕਚੁਅਲਿਜ਼ਮ ਤੋਂ ਬਿਨਾਂ ਖੜੀ ਕੀਤੀ ਜਾਊਗੀ ਤਾਂ ਉਹ ਸਿਰਫ ਇੱਕ ਰੋਜ਼ਗਾਰ ਦਾ ਜ਼ਰੀਆ ਬਣ ਕੇ ਰਹਿ ਜਾਊਗੀ। Same goes for academic intellectualism as well. ਜੇ ਅਸੀਂ ਐਕੈਡੈਮਿਕ ਸਕਾਲਰਸ਼ਿਪ ਨੂੰ ਵੀ ਸਿੱਖ ਇੰਟੈਲੈਕਚੁਅਲਿਜ਼ਮ ਤੋਂ ਬਾਹਰ ਕੱਢ ਕੇ ਦੇਖਣਾ ਸ਼ੁਰੂ ਕਰਦੇ ਹਾਂ ਤਾਂ ਉਹ ਐਕੈਡੈਮਿਕਸ ਵਾਸਤੇ ਵੀ ਸਿਰਫ ਇੱਕ ਰੋਜ਼ਗਾਰ ਦਾ ਜ਼ਰੀਆ ਹੀ ਹੈ, ਚਾਹੇ ਉਹ ਇੰਡੀਅਨ ਗਵਰਨਮੈਂਟ ਕੋਲੋਂ ਪੈਸੇ ਲਈ ਜਾਣ, ਚਾਹੇ ਉਹ ਬਾਹਰਲੀਆਂ ਯੂਨੀਵਰਸਿਟੀਜ਼ ਚੋਂ ਲਈ ਜਾਣ ਤੇ ਚਾਹੇ ਉਹ ਡਬਲ ਦੋਵਾਂ ਪਾਸਿਓਂ ਲਈ ਜਾਣ, ਕਿਉਂਕਿ ਕਈ ਹੈ ਜਿਹੜੇ ਪੇਰੋਲ ਤੇ ਆ ਦੋਨਾਂ ਪਾਸੇ।
ਸੋ ਉਹ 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 ਸਿਰਫ ਇੱਕ ਰੁਜ਼ਗਾਰ ਦਾ ਜ਼ਰੀਆ ਹੋ ਸਕਦਾ, ਉਹ ਸਿੱਖ ਇਤਿਹਾਸ ਨੂੰ ਜਾਂ ਸਿੱਖ ਫਿਲਾਸਫੀ ਨੂੰ ਇੰਟਰਪ੍ਰੈਟ ਨਹੀਂ ਕਰ ਸਕਦੇ, ਕਿਉਂਕਿ ਸਿੱਖਾਂ ਦਾ ਆਪਣਾ ਇੱਕ ਇੰਟਲੈਕਚੁਅਲ ਢਾਂਚਾ ਸੀ। ਸੋ ਜਿਹੜੀ ਅੱਜ ਮੈਂ ਗੱਲ ਕਰਨੀ ਆ, ਉਹ ਬਿਲਕੁਲ ਇਹਦੇ ਹੀ ਆਸ-ਪਾਸ ਹੈ ਕਿ ਸਰਦਾਰ ਕਪੂਰ ਸਿੰਘ ਹੁਣਾਂ ਵਰਗੇ ਜਿਹੜੇ ਲੋਕ ਨੇ, ਜਿਹੜੇ ਪਾਰਲੀਮੈਂਟੇਰੀਅਨ ਵੀ ਰਹੇ ਨੇ, ਜਿਹੜੇ ਆਪ ਸਕਾਲਰ ਨੇ ਔਰ ਵੈਸਟਰਨ ਐਜੂਕੇਟਿਡ ਸਕਾਲਰ ਨੇ। ਇਹ ਨਹੀਂ ਆ ਕਿ ਉਹਨਾਂ ਨੂੰ ਆਪਾਂ ਇਹ ਕਹਿ ਕੇ ਰਿਜੈਕਟ ਨਹੀਂ ਕਰ ਸਕਦੇ ਕਿ ਇਹਨਾਂ ਨੂੰ ਤੇ ਵੈਸਟ ਦਾ ਪਤਾ ਹੀ ਕੁਛ ਨਹੀਂ ਸੀ, ਵੈਸਟ ਦੀ ਫਿਲਾਸਫੀ ਇਹਨਾਂ ਦੇ ਸਮਝ 'ਚ ਹੀ ਨਹੀਂ ਆਈ। ਉਹ ਬਕਾਇਦਾ ਇੱਥੋਂ ਹੀ ਪੜ੍ਹੇ ਆ ਔਰ ਟੌਪ ਕਲਾਸ ਯੂਨੀਵਰਸਿਟੀ ਜਿਹੜੀ ਆਈਵੀ ਲੀਗ ਯੂਨੀਵਰਸਿਟੀਜ਼ ਦੇ ਵਿੱਚੋਂ ਨਿਕਲ ਕੇ ਗਏ ਔਰ ਫਿਰ ਵੀ ਜਾ ਕੇ ਜਿਹੜਾ ਉਹ ਆਪਣਾ ਇੰਟੈਲੈਕਚੁਅਲਿਜ਼ਮ ਆ, ਉਹਨੂੰ ਕੰਸਟਰਕਟ ਕਰਦੇ ਆ ਸਿੱਖ ਫਲਸਫੇ ਦੇ ਅਕੋਰਡਿੰਗ। ਉਹਨਾਂ ਨੂੰ ਜੋ ਨੁਕਸਾਨ ਝੱਲਣਾ ਪਿਆ, ਉਹ ਹਰ ਇੱਕ ਜਿਹੜਾ ਸੰਘਰਸ਼ੀ ਹੁੰਦਾ ਉਹਨੂੰ ਝੱਲਣਾ ਪੈਂਦਾ। ਪਰ ਜਿਹੜਾ ਸਭ ਤੋਂ ਵੱਡਾ ਨੁਕਸਾਨ ਹੈ, ਮੈਨੂੰ ਇਹ ਲੱਗਦਾ ਕਿ ਉਹ ਇਹ ਆ ਕਿ ਸਾਡੇ ਲੋਕਾਂ ਨੇ ਸਾਡੇ ਫਿਲਾਸਫਰ, ਸਾਡੇ ਸਕਾਲਰ, ਸਾਡੇ ਹਿਸਟੋਰੀਅਨ ਨੂੰ ਇਗਨੋਰ ਕਰ ਦਿੱਤਾ, ਇਹ ਸੋਚ ਕੇ ਕਿ ਸਾਨੂੰ ਜਿਹੜੀ ਆਨਸਰ ਆ ਨਾ, ਉਹ ਵੈਸਟ ਤੋਂ ਮਿਲੂਗਾ। ਅਸੀਂ ਵੈਸਟਰਨ ਯੂਨੀਵਰਸਿਟੀਜ਼ ਦੇ ਵਿੱਚੋਂ ਲੱਭਾਂਗੇ ਕਿ ਸਿੱਖ ਕੌਣ ਹੁੰਦੇ ਆ। ਅਸੀਂ ਵੈਸਟਰਨ ਯੂਨੀਵਰਸਿਟੀਜ਼ ਦੇ ਵਿੱਚੋਂ ਲੱਗਾਂਗੇ ਕਿ ਲੱਭਾਂਗੇ ਕਿ ਗੁਰੂ ਨਾਨਕ ਦਾ ਫਲਸਫਾ ਕੀ ਹੈ। ਜੇ ਡੀ ਕਨਿੰਗਮ ਵਰਗੇ ਸਾਨੂੰ ਦੱਸਣਗੇ ਕਿ ਗੁਰੂ ਨਾਨਕ ਤੇ ਮਾਰਟਨ ਲੂਥਰ ਬਰਾਬਰ ਹੀ ਸੀ। ਸੋ ਇਹੋ ਜਿਹੀਆਂ ਜਿਹੜੀਆਂ ਜਿਹੜੇ ਢਾਂਚੇ ਨੇ, ਜਦੋਂ ਅਸੀਂ ਐਕਸੈਪਟ ਕਰਨੇ ਸ਼ੁਰੂ ਕਰ ਦਿੱਤੇ ਤਾਂ ਅਸੀਂ ਆਪਣੇ ਆਪ ਹੀ ਸਿੱਖ ਇੰਟੈਲੈਕਚੁਅਲਿਜ਼ਮ ਨੂੰ ਜਿਹੜਾ ਪਿੱਛੇ ਧਕੇਲ ਦਿੱਤਾ, ਜਿਹਦੇ ਕਰਕੇ ਜਿਹੜੀ ਸਾਡੀ ਅੱਜ ਦੁਰਦਸ਼ਾ ਹੈ, ਚਾਹੇ ਉਹ ਪਾਰਲੀਮੈਂਟ ਵਿੱਚ ਹੋਏ, ਚਾਹੇ ਉਹ ਆਊਟ ਆਫ ਪਾਰਲੀਮੈਂਟ ਹੋਏ, ਯੂਨੀਵਰਸਿਟੀਜ਼ ਦੇ ਵਿੱਚ ਹੋਵੇ ਜਾਂ ਸਾਡੀ ਜਿੱਥੇ ਮਰਜ਼ੀ ਆਪਾਂ ਦੇਖ ਲਈਏ, ਜਿਹੜੀ ਉਹ ਦੁਰਦਸ਼ਾ ਹੈ ਉਹ ਇਸੇ ਕਰਕੇ ਹੈ ਕਿ ਅਸੀਂ ਸਿੱਖ ਫਲਸਫੇ ਨੂੰ ਆਪਣੀ ਐਕੈਡੈਮਿਕ ਨੌਲੇਜ ਤੋਂ ਬਾਹਰ ਕੱਢ ਦਿੱਤਾ, ਇਹ ਸੋਚਣਾ ਹੀ ਬੰਦ ਕਰ ਦਿੱਤਾ ਕਿ ਅਸੀਂ ਉਹ ਲੋਕ ਹਾਂ ਜਿਨ੍ਹਾਂ ਨੂੰ ਗੁਰੂ ਨੇ ਸ਼ਬਦ ਦੇ ਲੜ ਲਾਇਆ ਸੀ। ਅਸੀਂ ਉਹ ਲੋਕ ਹਾਂ, ਹੋਰ ਪੂਰੀ ਦੁਨੀਆ ਦੇ ਵਿੱਚ ਤੁਸੀਂ ਕਿਸੇ ਵੀ ਜਗ੍ਹਾ ਦੇ ਉੱਤੇ ਇਹ ਤੁਹਾਡੇ ਕੋਲ ਐਗਜ਼ਾਮਪਲ ਹੀ ਨਹੀਂ ਮਿਲਦੀ ਕਿ ਕਿਸੇ ਰਹਿਬਰ ਨੇ, ਕਿਸੇ ਪੈਗੰਬਰ ਨੇ ਉਹ ਆਪਣੇ ਲੋਕਾਂ ਨੂੰ ਸ਼ਬਦ ਦੇ ਲੜ ਲਾਇਆ ਹੋਵੇ। ਸਿੱਧਾ ਸਿੱਧਾ ਨੌਲੇਜ, ਸਿੱਧਾ ਸਿੱਧਾ ਐਜੂਕੇਸ਼ਨ। ਐਜੂਕੇਸ਼ਨ ਹੁਣ ਜੇ ਆਪਾਂ ਇਹ ਜਿਹੜੇ ਵਰਡਸ ਨੇ, ਉਹ ਫਿਰ ਬੜਾ ਵੈਸਟਰਨ ਛੋਟੀ ਜਿਹੀ ਫਿਲਾਸਫੀ ਦੇ ਵਿੱਚ ਆ ਜਾਂਦੇ ਆ ਕਿ ਤੁਸੀਂ ਏ ਲੈਵਲ ਕਰ ਲਏ, ਜੀ ਸੀ ਐਸ ਈ ਕਰ ਲਈ, ਉਹ ਐਜੂਕੇਸ਼ਨ ਹੋ ਗਈ। ਬਟ ਜਿਹੜੀ ਗੁਰੂ ਨਾਨਕ ਜਿਸ ਐਜੂਕੇਸ਼ਨ, ਜਿਹੜੀ ਰੂਹਾਨੀਅਤ ਦੀ, ਜਿਹੜੀ ਹਰ ਤਰੀਕੇ ਦੀ ਐਜੂਕੇਸ਼ਨ ਦੀ ਗੱਲ ਕਰਦੇ, ਉਹਨਾਂ ਨੇ ਸਾਨੂੰ ਉਹ ਲੋਕ ਬਣਾਇਆ ਸੀ। ਸਾਡਾ ਜਿਹੜਾ ਜਿਹੜਾ ਸਾਡਾ ਮੁੱਢਲਾ ਮੁੱਢਲਾ ਸਿਧਾਂਤ ਸੀ, ਉਹ ਇਹੀ ਸੀ ਕਿ ਤੁਸੀਂ ਜਾ ਕੇ ਡਾਇਲੋਗ ਕਰੋ। ਗੁਰੂ ਨਾਨਕ ਜਾ ਕੇ ਡਾਇਲੋਗ ਕਰਦੇ ਨੇ। ਉਹਨਾਂ ਨੇ ਸਾਨੂੰ ਕਰ ਕਰਕੇ ਦਿਖਾਇਆ ਸਾਰੇ ਪਾਸੇ ਕਿ ਕਿਵੇਂ ਤੁਸੀਂ ਆਪਣਾ ਇੰਟੈਲੈਕਚੁਅਲ ਕੈਪੇਬਿਲਿਟੀਜ਼ ਨੂੰ ਐਸਟੈਬਲਿਸ਼ ਕਰਨਾ ਆ, ਕਿੱਥੇ ਜਾ ਕੇ ਕਰਨਾ ਆ, ਕਿਵੇਂ ਦੇ ਲੋਕਾਂ ਵਿੱਚ ਜਾ ਕੇ ਕਰਨਾ ਆ। ਔਰ ਫਿਰ ਅਸੀਂ ਹੌਲੀ ਹੌਲੀ ਉਹ ਤੋਂ ਖਿਸਕਦੇ ਖਿਸਕਦੇ ਵੈਸਟ ਵਾਲੇ ਪਾਸੇ ਆ ਗਏ, ਜਿੱਥੇ ਸਿਰਫ ਤੁਹਾਡੇ ਉੱਤੇ ਆਪਣੇ ਆਈਡੀਆਜ਼ ਥੋਪੇ ਜਾਂਦੇ ਆ ਔਰ ਸਾਨੂੰ ਸਾਨੂੰ ਲੱਗਣ ਲੱਗ ਗਿਆ ਕਿ ਇਹੀ ਬੈਟਰ ਪੈਰਾਮੀਟਰ ਆ। ਸੋ ਜਦੋਂ ਆਪਾਂ ਸਰਦਾਰ ਕਪੂਰ ਸਿੰਘ ਦੀ ਅੱਜ ਗੱਲ ਕਰ ਰਹੇ ਹਾਂ ਨਾ, ਤੇ ਸਾਡੇ ਲਈ ਇਹ ਬਹੁਤ ਇੰਪੋਰਟੈਂਟ ਔਰ ਅੱਜ ਦੇ ਜਿਹੜੇ ਮੈਨੂੰ ਲੱਗਦਾ ਦਿਨ ਉਹ ਇਸੇ ਲਈ ਇੰਪੋਰਟੈਂਟ ਵੀ ਰਹੂਗਾ ਕਿ ਆਪਾਂ ਸਿਰਫ ਸਕਾਲਰ ਤੇ ਸਕਾਲਰਸ਼ਿਪ ਨੂੰ ਡਿਫਾਈਨ ਕਰ ਲਈਏ ਅੱਜ ਦੇ ਦਿਨ, ਕਿ ਸਿੱਖ ਜਿਹੜੇ ਜਿਹੜੇ ਬੁੱਧੀਜੀਵੀ ਨੇ ਜਾਂ ਸਿੱਖ ਐਕੈਡੈਮਿਕਸ ਨੇ, ਉਹ ਕਿਵੇਂ ਕੰਮ ਕਰਨ, ਉਹਨਾਂ ਕੋਲ ਫਰੇਮਵਰਕ ਕੀ ਹੋਵੇ, ਆਪਾਂ ਉਹ ਦੇਖ ਲਈਏ। ਸੋ ਮੈਂ ਜਿਵੇਂ ਪਹਿਲਾਂ ਕਿਹਾ ਕਿ ਬਹੁਤ ਸਾਰੇ ਜਿਹੜੇ ਸਾਡੇ ਵੈਸਟਰਨ ਐਕੈਡੈਮਿਕਸ ਨੇ, ਉਹ ਕਹਿ ਦਿੰਦੇ ਆ ਜੀ ਉਹ ਤਾਂ, ਅੱਛਾ ਤੁਸੀਂ ਗੱਲ ਕਿਹਦੀ ਕਰਦੇ ਹੋ, ਅੱਛਾ ਅੱਛਾ ਫਲਾਣੇ, ਉਹ ਆਈ ਏ ਐਸ ਰਿਟਾਇਰਡ ਨੇ, ਪਰ ਚਲੋ ਉਹ ਤਾਂ ਫਰਸਟ੍ਰੇਸ਼ਨ ਦੇ ਵਿੱਚੋਂ ਲਿਖਦੇ ਆ। ਕੋਈ ਆਈ ਸੀ ਐਸ ਹੈ, ਉਹ ਵੀ ਫਰਸਟ੍ਰੇਸ਼ਨ ਦੇ ਵਿੱਚੋਂ ਲਿਖੀ ਜਾ ਰਿਹਾ। ਕੋਈ ਉੱਥੇ ਬਹੁਤ ਪ੍ਰੋਫੈਸਰ, ਕੋਈ ਵੱਡਾ ਪ੍ਰੋਫੈਸਰ ਹੈ, ਹਿਸਟੋਰੀਅਨ ਹੈ, ਤਾਂ ਉਹਨੂੰ ਵੀ ਕਹਿੰਦੇ ਉਹ ਵੀ ਫਰਸਟ੍ਰੇਸ਼ਨ ਚੋਂ ਲਿਖੀ ਜਾ ਰਿਹਾ। ਜਿਹੜਾ ਕੋਈ ਇੱਥੇ ਬੈਠਾ ਉਹ ਵੀ ਫਰਸਟ੍ਰੇਸ਼ਨ ਦੇ ਵਿੱਚੋਂ। ਸਿਰਫ ਸਹੀ ਤਰੀਕੇ ਨਾਲ ਕੌਣ ਲਿਖ ਰਿਹਾ ਹੈ? ਜਿਹੜੇ ਵੈਸਟ ਵਾਲੇ ਆ। ਇਹ ਸਾਡੇ ਆਪਣੇ ਸਕਾਲਰਸ ਦਾ ਮੰਨਣਾ ਹੋ ਗਿਆ। ਸੋ ਆਪਾਂ ਮੈਂ ਸੋਚਦੀ ਹਾਂ ਕਿ ਆਪਾਂ ਉਹਨਾਂ ਨੂੰ ਕਾਊਂਟਰ ਨਾ ਕਰਕੇ ਆਪਣੇ ਪੈਰਾਮੀਟਰਸ ਨੂੰ ਖੜਾ ਕਰਨਾ ਸ਼ੁਰੂ ਕਰੀਏ ਕਿ ਸਾਡੇ ਪੈਰਾਮੀਟਰਸ ਕੀ ਆ, ਅਸੀਂ ਕਿਉਂ ਕਹਿੰਦੇ ਆ ਕਿ ਸਿੱਖ ਇੰਟੈਲੈਕਚੁਅਲਿਜ਼ਮ ਆਪਣੇ ਆਪ ਦੇ ਵਿੱਚ ਪਰਪੱਕ ਹੈ ਔਰ ਉਹੀ ਸਾਡਾ ਢਾਂਚਾ ਹੈ, ਉਹੀ ਸਾਡਾ ਸਟਰਕਚਰ ਹੈ। ਉਸ ਤੋਂ ਬਾਹਰੋਂ ਸਾਨੂੰ ਗੁਰੂ ਗ੍ਰੰਥ ਸਾਹਿਬ ਨੂੰ ਇੰਟਰਪ੍ਰੈਟ ਕਰਨ ਲਈ ਕੋਈ ਵੈਸਟਰਨ ਫਿਲਾਸਫੀ ਦੀ ਲੋੜ ਨਹੀਂ ਹੈਗੀ। ਗੁਰੂ ਗ੍ਰੰਥ ਸਾਹਿਬ ਨੂੰ ਇੰਟਰਪ੍ਰੈਟ ਕਰਨ ਲਈ ਸਾਨੂੰ ਵੈਸਟਰਨ ਥਿਊਰੀਜ਼ ਦੀ ਲੋੜ ਨਹੀਂ ਹੈਗੀ, ਜਿੱਦਾਂ ਕਹੀਆਂ ਜਾਂਦੀਆਂ ਕਿ ਫਲਾਣੀ ਥਿਊਰੀ ਲਾ ਕੇ ਵੇਖ ਲਓ ਜੀ, ਢਿਮਕਾਣੀ ਲਾ ਕੇ ਵੇਖ ਲਓ, ਹਰਮੀਨਿਊਟਿਕਸ ਲਾ ਕੇ ਵੇਖ ਲਓ। ਹਰ ਇੱਕ ਥਿਊਰੀ ਦੀ ਆਪਣੀ ਸ਼ਾਰਟਫਾਲਸ ਹੁੰਦੀਆਂ, ਸ਼ਾਰਟਕਮਿੰਗਸ ਹੁੰਦੀਆਂ, ਪਰ ਜਿਹੜੀ ਇੰਡੀਜਨਸ ਜਿਹੜੀ ਇੰਡੀਜਨਸ ਇੰਡੀਜਨਸ ਲੈਂਗੁਏਜ ਆ ਜਾਂ ਜਿਹੜੀ ਇੰਡੀਜਨਸ ਨੌਲੇਜ ਆ, ਉਹ ਇੰਪੋਰਟੈਂਟ ਹੁੰਦੀ ਆ ਉੱਥੋਂ ਦੀ ਆਪਣੀਆਂ ਚੀਜ਼ਾਂ ਨੂੰ ਸਮਝਣ ਦੇ ਵਾਸਤੇ। ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਇੰਟਰਪ੍ਰੈਟ ਕਰ ਹੀ ਨਹੀਂ ਸਕਦੇ ਜਦੋਂ ਤੁਸੀਂ ਢਾਂਚਾ ਵੈਸਟਰਨ ਅਪਣਾਉਣਾ ਸ਼ੁਰੂ ਕਰ ਦੋਗੇ, ਕਿਉਂਕਿ ਵੈਸਟ ਨੂੰ ਸਮਝ ਨਹੀਂ ਆਊਗੀ। ਉਹ ਕਿੱਦਾਂ ਸਮਝਣਗੇ ਜਿਹੜੇ ਇਹ ਸੋਚਦੇ ਆ ਕਿ ਜਿਨ੍ਹਾਂ ਦੇ ਕੋਲ ਜਿਹੜੀ ਜਿਹੜੀ ਬਾਈਬਲ ਆ ਉਹ ਉਹ ਆਪਣੇ ਕਮਰੇ ਦੇ ਵਿੱਚ ਇੱਕ ਜਗ੍ਹਾ ਦੇ ਉੱਤੇ ਪਾਈ ਰੱਖਦੇ ਆ ਬਕਾਇਦਾ। ਔਰ ਇਹ ਮੈਂ ਨਹੀਂ ਕਹਿੰਦੀ, ਵੈਨਿਟੀ ਫੇਅਰ ਵਰਗੇ ਨੋਵਲ ਲਿਖੇ ਗਏ ਆ, ਬੜੇ ਬੜੇ important Rape of Lock novel ਲਿਖਿਆ ਗਿਆ, ਬੜਾ ਬੜਾ ਇਹਨਾਂ ਦਾ ਆਪਣੇ ਨੋਵਲਸ ਨੇ ਜਿਹਦੇ 'ਚ ਇਹ ਸਿੱਧ ਕੀਤਾ ਗਿਆ ਕਿ ਬਾਈਬਲ ਜਿਹੜੀ ਆ ਉਹ ਬਕਾਇਦਾ ਜਿੱਥੇ ਕਾਸਮੈਟਿਕਸ ਔਰ ਜਿਹੜੇ ਬਾਕੀ ਲਿਪਸਟਿਕਸ ਵਗੈਰਾ ਪਈਆਂ ਹੁੰਦੀਆਂ ਉਹਦੇ ਨਾਲ ਪਈ ਆ। ਜਿਹੜੇ ਲੋਕ ਆਪਣੀ ਬਾਈਬਲ ਨੂੰ ਉਹ ਇਸ ਪਾਸੇ ਰੱਖਦੇ ਆ, ਉਹ ਕਿੱਦਾਂ ਸਮਝਣਗੇ ਕਿ ਤੁਸੀਂ ਗੁਰੂ ਨਾਨਕ ਨੂੰ ਜੀਂਦਾ ਜਾਗਦਾ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਦੇਖਦੇ ਹੋ? ਉਹ ਕਿਵੇਂ ਸਮਝਣਗੇ ਕਿ ਗੁਰੂ ਗ੍ਰੰਥ ਸਾਹਿਬ ਲਿਵਿੰਗ ਗੁਰੂ ਹੋ ਸਕਦੇ ਆ? ਉਹਨਾਂ ਦੇ ਪੱਲੇ ਗੱਲ ਪੈਣੀ ਹੀ ਨਹੀਂ, ਕਿਉਂਕਿ ਉਹਨਾਂ ਦੇ ਕੋਲ ਸਟਰਕਚਰ ਹੀ ਨਹੀਂ ਹੈ ਸਮਝਣ ਦਾ, ਉਹ ਢਾਂਚਾ ਹੀ ਨਹੀਂ ਹੈ। ਤੇ ਆਪਾਂ ਉੱਥੇ ਗੜਬੜ ਕਰਾਂਗੇ ਕਿਉਂਕਿ ਆਪਾਂ ਵੀ ਉਹਨਾਂ ਦੇ ਪਿੱਛੇ ਪਿੱਛੇ ਲੱਗ ਜਾਂਗੇ। ਹਾਊਐਵਰ, ਆਪਾਂ ਅੱਗੇ ਚੱਲੀਏ। ਸਾਡੇ ਸਾਨੂੰ ਇਹ ਦੇਖਣਾ ਹੈ ਕਿ ਇਹ ਚੀਜ਼ਾਂ ਸਾਡੇ 'ਚ ਆਈਆਂ ਕਿੱਥੋਂ, ਅਸੀਂ ਕਦੋਂ ਇਹ ਸੋਚਣਾ ਸ਼ੁਰੂ ਕਰ ਦਿੱਤਾ ਕਿ ਵੈਸਟ ਜੋ ਕਹਿ ਰਿਹਾ ਉਹ ਸਹੀ ਆ। ਇਹਦੀ ਗੱਲ ਆਪਣੇ ਕੋਲ ਥੋੜ੍ਹਾ ਜਿਹਾ ਪਿੱਛੇ ਜਾਵਾਂਗੇ ਤੇ ਕਲੋਨੀਅਲ ਰਿਪਰੈਸ਼ਨ ਦੇ ਵਿੱਚੋਂ ਨਿਕਲ ਕੇ ਆਉਂਦੀ ਹੈ। ਜਦੋਂ ਸਾਨੂੰ ਕਲੋਨੀ ਜਦੋਂ ਅਸੀਂ ਇੱਕ ਕਾਲੋਨੀ ਦੇ ਰੂਪ ਦੇ ਵਿੱਚ ਬਣ ਗਏ, ਜਦੋਂ ਸਾਡੇ ਉੱਤੇ ਲੋਕ ਜਿਹੜੇ ਆ ਉਹ ਰਾਜ ਕਰਨ ਲੱਗ ਗਏ, ਤਾਂ ਉਹਨਾਂ ਨੇ ਸਾਨੂੰ ਰਿਪਰੈਸ ਕਰਨ ਦੇ ਲਈ ਉਹਨਾਂ ਨੇ ਆਪਣੇ ਨੌਲੇਜ ਸਟਰਕਚਰਸ ਜਿਹੜੇ ਨੇ ਉਹ ਸਾਨੂੰ ਦਿੱਤੇ। ਬੜੀ ਫੇਮਸ ਕੋਟ ਹੈ, ਮੈਂ ਐਜ਼ it is ਹੀ ਕੋਟ ਕਰੂੰਗੀ। ਉਹ ਬਕਾਇਦਾ ਥੋਮਸ ਮੈਕਲੇ ਦਾ ਕੋਟ ਹੈ ਜਿਹੜਾ ਉਹਨੇ ਮਿੰਟ ਔਨ ਇੰਡੀਅਨ ਐਜੂਕੇਸ਼ਨ ਦੇ ਵਿੱਚ ਅਠਾਰਾਂ ਸੌ ਪੈਂਤੀ ਚ ਛਾਪਿਆ ਸੀ। ਉਹਨੇ ਕਿਹਾ ਸੀ, "A single shelf of good European library was worth the whole native literature of India and Arabia."
ਹੁਣ ਸਾਡੇ ਲੋਕਾਂ ਨੇ, ਉਹ ਤਾਂ ਕਹਿ ਕੇ ਤੁਰ ਗਿਆ, ਉਸਨੇ ਤਾਂ ਆਪਣੀ ਇੰਗਲਿਸ਼ ਲੈਂਗੁਏਜ ਜਿਹੜੀ ਆ ਉਹ ਥੋਪ ਦਿੱਤੀ, ਕਿਉਂਕਿ ਮਿੰਟ ਜਿਹੜੇ ਸੀਗੇ, ਮਿੰਟ ਔਨ ਇੰਡੀਅਨ ਐਜੂਕੇਸ਼ਨ, ਉਹਦੇ ਵਿੱਚ ਇਹੀ ਸੀ ਕਿ English language, English literature is important, ਕਿਉਂਕਿ ਉਹਨੇ ਕਿਹਾ ਸੀਗਾ ਕਿ ਸਾਨੂੰ ਸਾਡੇ ਥੱਲੇ ਕੰਮ ਕਰਨ ਵਾਲੇ ਲੋਕ ਉਹ ਚਾਹੀਦੇ ਆ ਜਿਹੜੇ ਦਿਖਣ ਤੱਕ ਜਿਹੜੇ ਇੰਡੀਅਨ ਪਰ ਹੋਣ ਇਨ ਟੇਸਟ ਉਹ ਗੋਰੇ। ਸੋ ਗੋਰੇ ਇੰਡੀਅਨ ਉਹਨਾਂ ਨੇ ਬਣਾਉਣੇ ਸੀ ਔਰ ਉਹਨੇ ਬਕਾਇਦਾ ਉਹਦੇ ਵਾਸਤੇ ਇੰਗਲਿਸ਼ ਐਜੂਕੇਸ਼ਨ ਜਿਹੜੀ ਆ ਉਹ ਥੋਪੀ ਗਈ। ਇੰਗਲਿਸ਼ ਸਿੱਖਣਾ ਮਾੜੀ ਗੱਲ ਨਹੀਂ ਸੀ, ਅਸੀਂ ਆਪ ਇੰਗਲਿਸ਼ ਯੂਨੀਵਰਸਿਟੀਜ਼ ਦੇ ਵਿੱਚ ਕੰਮ ਕਰਦੇ ਹਾਂ, ਸੋ it is important. ਪਰ ਨਾਲ ਦੇ ਨਾਲ ਹੀ ਇੱਕ ਜਿਹੜੀ ਗੱਲ ਆ ਕਿ ਤੁਸੀਂ ਆਪਣੀਆਂ ਜਦੋਂ ਚੀਜ਼ਾਂ ਨੂੰ ਦਰਕਿਨਾਰ ਕਰਦੇ ਜਾਓਗੇ, ਫਿਰ ਉਹ ਇੰਗਲਿਸ਼ ਵੀ ਜਿਹੜੀ ਆ ਉਹ ਨਲ ਐਂਡ ਵੋਇਡ ਹੋਣੀ ਸ਼ੁਰੂ ਹੋ ਜਾਂਦੀ ਆ। ਸੋ ਉੱਥੋਂ ਉਸ ਕਲੋਨੀਅਲ ਰਿਪਰੈਸ਼ਨ ਦੇ ਵਿੱਚੋਂ ਨਿਕਲ ਕੇ ਆ ਗਿਆ ਸਾਡੇ ਉੱਤੇ ਇਹ ਥੋਪਿਆ ਹੋਇਆ ਆਈਡੀਆ ਕਿ ਅੰਗਰੇਜ਼ ਜਾਂ ਕਹਿ ਲਓ ਕਿ ਜਿਹੜਾ ਜੋ ਵੀ ਵੈਸਟ ਚੋਂ ਨਿਕਲ ਕੇ ਆਊਗਾ ਉਹ ਬੈਟਰ ਆ। ਤੁਹਾਡੀ ਪੂਰੀ ਜਿਹੜੀ ਲਾਇਬ੍ਰੇਰੀ ਆ, ਇੰਡੀਅਨ ਅਰੇਬੀਅਨ ਲਿਟਰੇਚਰ ਦੀ ਲਾਇਬ੍ਰੇਰੀ ਜਿਹੜੀ ਆ, ਉਹ ਅੰਗਰੇਜ਼ਾਂ ਦੀ ਇੱਕ ਸ਼ੈਲਫ ਤੋਂ ਵੀ ਛੋਟੀ ਆ, ਉਹ ਉਸ ਤੋਂ ਵੀ ਘੱਟ ਆ, ਉਹਦੀ ਇੰਪੋਰਟੈਂਸ ਘੱਟ ਆ। ਜਦੋਂ ਅਸੀਂ ਇਹ ਮੰਨਣਾ ਸ਼ੁਰੂ ਕਰ ਦਾਂਗੇ, ਸਾਡੇ ਅੰਦਰ ਇਹ ਚੀਜ਼ਾਂ ਬੈਠ ਜਾਣਗੀਆਂ ਜੋ ਕਿ ਸਾਡੇ ਐਕੈਡੈਮਿਕਸ ਦੇ ਅੰਦਰ ਬੈਠੀਆਂ, ਜਿਹੜੇ ਜਿਹੜੇ ਵੈਸਟਰਨ ਐਕੈਡੈਮਿਕਸ ਨੇ ਉਹਨਾਂ ਦੇ ਅੰਦਰ ਬੈਠੀਆਂ। ਇਸੇ ਕਲੋਨੀਅਲ ਰਿਪਰੈਸ਼ਨ ਦੇ ਕਰਕੇ ਅਸੀਂ ਵੈਸਟਰਨ ਐਪਿਸਟਮੋਲੋਜੀ ਨੂੰ ਆਪਣਾ ਆਧਾਰ ਮੰਨਣਾ ਸ਼ੁਰੂ ਕਰ ਦਿੱਤਾ। ਅਸੀਂ ਇਹ ਮੰਨਣਾ ਸ਼ੁਰੂ ਕਰ ਦਿੱਤਾ ਕਿ ਜੌਨ ਲੌਕ ਤੇ ਜਾਂ ਫਿਰ ਕਾਂਤ, ਇਮਾਨੂਅਲ ਕਾਂਤ, ਇਹੋ ਜਿਹੇ ਲੋਕ ਤਾਂ ਫਿਲਾਸਫਰ ਹੋ ਸਕਦੇ ਆ, ਸਰਦਾਰ ਕਪੂਰ ਸਿੰਘ ਹੋਣਾ ਵਰਗੇ ਇੱਕ ਫਿਲਾਸਫਰ ਨਹੀਂ ਹੋ ਸਕਦੇ, ਮਹਿਬੂਬ ਸਿੰਘ ਹੋਣਾ, ਹਰਿੰਦਰ ਸਿੰਘ ਮਹਿਬੂਬ ਹੋਣਾ ਵਰਗੇ ਜਿਹੜੇ ਉਹ ਫਿਲਾਸਫਰ ਨਹੀਂ ਹੋ ਸਕਦੇ। ਅਸੀਂ ਆਪਣੇ ਫਿਲਾਸਫਰਸ ਨੂੰ ਉਸ ਨਜ਼ਰ ਨਾਲ ਵੇਖਣਾ ਹੀ ਬੰਦ ਕਰ ਦਿੱਤਾ। ਸਾਡੇ ਹਿਸਟੋਰੀਅਨ, ਅਸੀਂ ਸੋਹਣ ਸਿੰਘ ਸੀਤਲ ਨੂੰ ਪੜ੍ਹਨਾ ਹੀ ਬੰਦ ਕਰ ਦਿੱਤਾ। ਮੈਨੂੰ ਨਹੀਂ ਲੱਗਦਾ ਕਿ ਸੋਹਣ ਸਿੰਘ ਸੀਤਲ ਦੀਆਂ ਜਿਹੜੀਆਂ ਵਾਰਾਂ ਨੇ ਉਹਨਾਂ ਨੂੰ ਕਦੀ ਕਿਸੇ ਨੇ ਪੜ੍ਹਿਆ ਹੈ ਪ੍ਰੋਪਰ ਤਰੀਕੇ ਨਾਲ। ਕਿਉਂ? ਕਿਉਂਕਿ ਸਾਨੂੰ ਲੱਗਦਾ ਕਿ ਉਹ ਤਾਂ ਢਾਡੀ ਸੀ ਜੀ, ਬਸ ਠੀਕ ਆ, ਹੈ ਨਾ। ਸੋ ਸਾਨੂੰ ਲੱਗਦਾ ਕਿ ਸਾਨੂੰ ਅਗਰ ਆਪਣਾ ਹਿਸਟਰੀ ਦੇਖਣੀ ਹੈ ਨਾ ਤੇ ਸਾਨੂੰ ਮੈਕੌਲਫ ਕੋਲ ਜਾਣਾ ਪਊਗਾ, ਸਾਨੂੰ ਇਹ ਮੈਕਲੌਡ ਦੇ ਕੋਲ ਜਾਣਾ ਪਊਗਾ, ਸਾਨੂੰ ਜੇ ਡੀ ਕਨਿੰਗਮ ਵਰਗਿਆਂ ਕੋਲ ਜਾਣਾ ਪਊਗਾ। ਅਸੀਂ ਇਹ ਭੁੱਲ ਜਾਂਦੇ ਹਾਂ ਕਿ ਸਾਡੀ ਜਿਹੜੀ ਲਿਟਰੇਚਰ ਔਰ ਜਿਹੜੀ ਸਾਡੀ ਹਿਸਟਰੀ ਆ ਉਹ ਸਾਡੀਆਂ ਢਾਡੀ ਵਾਰਾਂ ਦੇ ਵਿੱਚ ਪਈ ਆ, ਜੋ ਕਿ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਆਈਆਂ। ਸੋਹਣ ਸਿੰਘ ਸੀਤਲ ਵਰਗੇ ਹੋਰ ਵੀ ਨੇ, ਹਰਿੰਦਰ ਸਿੰਘ ਮਹਿਬੂਬ ਹੋਣਾ ਵਰਗੇ, ਪ੍ਰੋਫੈਸਰ ਸਾਹਿਬ ਸਿੰਘ ਹੋਣਾ ਵਰਗੇ, ਸਾਡੇ ਕੋਲ ਬਹੁਤ ਇੱਕ ਲੰਬੀ ਲਿਸਟ ਹੈ ਆਪਣੇ ਇੰਟੈਲੈਕਚੁਅਲਸ ਦੀ। ਪਰ ਅਸੀਂ ਵੈਸਟਰਨ ਐਪਿਸਟਮੋਲੋਜੀ ਦੇ ਅਧੀਨ ਹੋ ਕੇ ਆਪਣੇ ਸਾਰੇ ਜਿਹੜੇ ਫਿਲਾਸਫਰਸ ਨੇ ਉਹਨਾਂ ਨੂੰ ਦਰਕਿਨਾਰ ਕਰਦੇ ਰਹੇ ਹਾਂ। ਹੁਣ ਇਹਦੇ ਪਿੱਛੇ ਜਦੋਂ ਆਪਾਂ ਕੰਟੈਂਪਰਰੀ ਯਾਨੀ ਕਿ ਅੱਜ ਦੇ ਅਜੋਕੇ ਸਮੇਂ 'ਚ ਆਉਂਦੇ ਹਾਂ, ਤਾਂ ਹੁਣ ਗੱਲ ਇਹ ਬਣ ਗਈ ਆ ਕਿ ਜਿਹੜਾ ਬੰਦਾ ਆਪਣੇ ਹਿਸਟੋਰੀਅਨਸ ਨੂੰ ਜਾਂ ਆਪਣੇ ਫਿਲਾਸਫਰਸ ਨੂੰ ਕੋਟ ਕਰਨ ਦੀ ਜੁਰਤ ਵੀ ਕਰਦਾ, ਅਗਲੇ ਉਹਨੂੰ ਵੀ ਕਹਿ ਦਿੰਦੇ ਆ ਵੀ ਇਹ ਤਾਂ ਨਿਕੰਮਾ ਹੀ ਆ ਜੀ, ਇਹਨੂੰ ਤਾਂ ਕੁਛ ਆਉਂਦਾ ਹੀ ਨਹੀਂ, ਇਹਦੀ ਤਾਂ ਕੋਈ ਔਥੈਂਟਿਸਿਟੀ ਨਹੀਂ। ਜਦੋਂ ਮੈਂ ਇਸ ਸਵਾਲ ਦੇ ਵਿੱਚ ਜਾਂਦੀ ਹਾਂ ਕਿ ਸਾਡੇ ਵਿੱਚ ਇਹ ਇਨਫੀਰੀਓਰਿਟੀ ਕੰਪਲੈਕਸ ਆਇਆ ਕਿਉਂ, ਸਾਡੇ ਸਾਡੇ ਜਿਹੜੇ ਵੈਸਟ ਦੇ ਪੜ੍ਹੇ ਹੋਏ ਸਕਾਲਰਸ ਨੇ, ਹੋਣਾ ਤੇ ਇਹ ਚਾਹੀਦਾ ਸੀ, ਜਦੋਂ ਪੂਰੀ ਦੁਨੀਆ ਜਿਹੜੀ ਉਹ ਡੀਕੋਲੋਨਾਈਜੇਸ਼ਨ ਆਫ ਸਕਾਲਰਸ਼ਿਪ ਵੱਲ ਜਾ ਰਹੀ ਹੈ, ਅਸੀਂ ਕਿਉਂ ਆਪਣੇ ਆਪ ਨੂੰ ਕੋਲੋਨਾਈਜ਼ ਕਰ ਰਹੇ ਹਾਂ? ਤੇ ਜਦੋਂ ਮੈਂ ਇਸ ਤੇ ਥੋੜ੍ਹਾ ਜਿਹਾ ਗਹਿਰ ਅੰਦਰ ਜਾਂਦੀ ਹਾਂ ਤਾਂ ਫਿਰ ਮੈਨੂੰ ਫਰਾਂਸ ਫੈਨਨ ਦੀ ਇੱਕ ਜਿਹੜੀ ਲਿਖਤ ਆ ਉਹ ਯਾਦ ਆਉਂਦੀ ਆ। ਫਰਾਂਸ ਫੈਨਨ ਜਿਹੜੇ ਨੇ ਉਹ ਆਪਣੀ ਇੱਕ ਬੜੀ ਇੰਪੋਰਟੈਂਟ ਕਿਤਾਬ ਉਹਨਾਂ ਦੀ ਬਲੈਕ ਸਕਿਨ ਵਾਈਟ ਮਾਸਕ, ਉਹਦੇ 'ਚ ਲਿਖਦੇ ਨੇ, "Black men want to prove to white men at all cost the richness of their thought and equal value of their intellect." ਕਿ ਜੋ ਕਾਲੇ ਲੋਕ ਨੇ, ਕਿਉਂਕਿ ਫਰਾਂਸ ਫੈਨਨ ਕਾਲਿਆਂ ਵਾਸਤੇ ਲਿਖ ਰਹੇ ਨੇ, ਕਾਲੇ ਲੋਕ ਨੇ ਉਹ ਹਰ ਹਾਲਤ ਵਿੱਚ ਅੰਗਰੇਜ਼ ਨੂੰ, ਗੋਰੇ ਇਨਸਾਨ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਅਸੀਂ ਵੀ ਤੁਹਾਡੇ ਵਰਗੇ ਹੀ ਹਾਂ, ਅਸੀਂ ਵੀ ਤੁਹਾਡੇ ਜਿੰਨਾ ਸੋਚ ਸਕਦੇ ਹਾਂ, ਸਾਡੀ ਵੀ ਕਾਬਲੀਅਤ ਤੁਹਾਡੇ ਜਿੰਨੀ ਹੋਈ ਆ। ਔਰ ਉਹਦੇ ਵਾਸਤੇ ਉਹ ਕਹਿੰਦੇ, "For the black man there is only one destiny and it is white." ਕਾਲੇ ਬੰਦੇ ਵਾਸਤੇ ਇੱਕੋ ਇੱਕ ਡੈਸਟਨੀ ਬਚਦੀ ਆ ਕਿ ਉਹ ਆਪਣੇ ਆਪ ਨੂੰ ਗੋਰਾ ਸਿੱਧ ਕਰ ਦੇਵੇ। ਸੋ ਸਾਡੇ ਇੰਟੈਲੈਕਚੁਅਲਸ ਕੋਲ ਜਿਹੜੇ ਜਿਹੜੇ ਵੈਸਟਰਨ ਐਕੈਡੈਮਿਕਸ ਹੈ ਨੇ ਜਾਂ ਵੈਸਟਰਨ ਯੂਨੀਵਰਸਿਟੀਜ਼ 'ਚ ਬੈਠੇ ਨੇ, ਉਹਨਾਂ ਵਿੱਚ ਮੈਂ ਵੀ ਆ ਜਾਂਦੀ ਹਾਂ, ਸਾਡੇ ਕੋਲ ਇੱਕੋ ਇੱਕ ਹੱਲ ਬਚ ਜਾਂਦਾ ਹੈ ਕਿ ਆਪਣੇ ਆਪ ਨੂੰ ਇਹ ਸਿੱਧ ਕਰ ਦਿਓ ਕਿ ਤੁਸੀਂ ਗੋਰੇ ਹੀ ਹੋ। ਉਹਦੇ ਵਾਸਤੇ ਫਰਕ ਨਹੀਂ ਪੈਂਦਾ ਕਿ ਸਾਨੂੰ ਆਪਣੀਆਂ ਅਦਾਰਿਆਂ ਨੂੰ, ਸਾਨੂੰ ਅਕਾਲ ਤਖਤ ਨੂੰ ਚੁਣੌਤੀ ਦੇਣੀ ਪਵੇ ਜਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਅਥਾਰਟੀ ਨੂੰ ਚੁਣੌਤੀ ਦੇਣੀ ਪਵੇ ਜਾਂ ਇਹ ਵੀ ਕਹਿਣਾ ਮੰਨਣਾ ਪਵੇ ਵੀ ਤੁਸੀਂ ਜੀ ਠੀਕ ਆ, ਗੁਰੂ ਗ੍ਰੰਥ ਸਾਹਿਬ ਨੂੰ ਵੀ ਬਾਕੀ ਕਿਤਾਬਾਂ ਵਾਂਗੂ ਤੁਸੀਂ ਪੜ੍ਹਨਾ ਸ਼ੁਰੂ ਕਰੋ। ਅਸੀਂ ਇਸ ਗੱਲ ਤੋਂ ਵੀ ਆਪਣੇ ਆਪ ਨੂੰ ਗੁਰੇਜ਼ ਨਹੀਂ ਕਰ ਰਹੇ। ਕਿਉਂ? ਕਿਉਂਕਿ ਸਾਨੂੰ ਸਾਡਾ ਸਾਡਾ ਇਹ ਮਜਬੂਰੀ ਬਣ ਗਈ ਹੈ ਜਾਂ ਇਹ ਕਹਿ ਲਓ ਕਿ ਸਾਡੀ ਲਾਲਚ ਬਣ ਗਿਆ। ਮਜਬੂਰੀ ਤੋਂ ਜ਼ਿਆਦਾ ਵੱਡਾ ਕੰਮ ਲਾਲਚ ਦਾ ਹੈ, ਕਿਉਂਕਿ ਰੁਜ਼ਗਾਰ ਤਾਂ ਉੱਥੋਂ ਹੀ ਆਉਣਾ ਹੈ ਨਾ, ਤੇ ਅਸੀਂ ਉਹ ਵੈਸਟਰਨ, ਉਹ ਵਾਈਟ ਡਿਪਲੋਮੇਸੀ ਦੇ ਵਿੱਚ ਅਸੀਂ ਫਿੱਟ ਹੋਣਾ ਚਾਹੁੰਦੇ ਹਾਂ। ਅਸੀਂ ਉਸ ਜਗ੍ਹਾ ਤੇ ਆਪਣੇ ਆਪ ਨੂੰ ਫਿੱਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਉਹਦੇ ਵਿੱਚੋਂ ਹੀ ਅਸੀਂ ਆਪਣੇ ਆਪ ਨੂੰ ਸਿੱਧ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜੋ ਮੈਕਾਲਫ ਕਹਿ ਰਿਹਾ ਜੀ ਅਸੀਂ ਉਹੀ ਹਾਂ, ਜੋ ਮੈਕਲੌਡ ਕਹਿ ਰਿਹਾ ਅਸੀਂ ਵੀ ਉਹੀ ਕਹਾਂਗੇ, ਜੋ ਅਰਨਸਟ ਟਰੰਪ ਨੇ ਕਿਹਾ ਅਸੀਂ ਵੀ ਉਹੀ ਮੰਨਦੇ ਹਾਂ। ਔਰ ਉਹਦੇ ਤੋਂ ਬਾਅਦ ਜਿੰਨੇ ਸਿੱਖ ਸਕਾਲਰਸ ਨੇ, ਤੁਸੀਂ ਸਾਰੇ ਸਿੱਖ ਸਕਾਲਰਸ ਦੀਆਂ ਕਿਤਾਬਾਂ ਜਿਹੜੇ ਵੈਸਟਰਨ ਯੂਨੀਵਰਸਿਟੀਜ਼ ਦੇ ਵਿੱਚ ਨੇ ਉਹ ਦੇਖਣਾ, ਤੁਹਾਨੂੰ ਬਹੁਤ ਘੱਟ ਕਿਤੇ ਆਪਣੇ ਇੰਡੀਜਨਸ ਹਿਸਟੋਰੀਅਨਸ ਦੀ ਰੈਫਰੈਂਸ ਮਿਲੂਗੀ। ਸਾਰੀਆਂ ਰੈਫਰੈਂਸਿਸ ਹੀ ਬਾਹਰ ਦੀਆਂ ਨੇ, ਸਾਰੀਆਂ ਰੈਫਰੈਂਸਿਸ ਹੀ ਉਹ ਅੰਗਰੇਜ਼ਾਂ ਦੀਆਂ ਦੇ ਰਹੇ ਨੇ ਔਰ ਉੱਥੋਂ ਹੀ ਸਾਡਾ ਜਿਹੜਾ ਨਵਾਂ ਨਵੀਂ ਹਿਸਟਰੀ ਆ, ਨਵੀਂ ਫਿਲਾਸਫੀ ਆ, ਉਹ ਕ੍ਰੀਏਟ ਹੋ ਕੇ ਆ ਰਹੀ ਆ। ਇਹਦੇ ਵਿੱਚ ਮੈਂ ਇੱਥੋਂ ਇੱਕ ਗੱਲ ਹੋਰ ਐਡ ਕਰੂੰਗੀ। ਅਸੀਂ ਇੰਨਾ ਆਪਣੇ ਆਪ ਦੇ ਵਿੱਚ, ਔਰ ਇਹ ਸਿਰਫ ਸਿਰਫ ਅਸੀਂ ਨਹੀਂ, ਜਿੰਨੇ ਵੀ ਲੋਕ ਵੈਸਟ 'ਚ ਰਹਿ ਰਹੇ ਤਕਰੀਬਨ ਸਾਰੇ ਹੀ ਆਪਣੇ ਆਪ ਨੂੰ ਇਹ ਸਿੱਧ ਕਰਨ ਲਈ ਕਿ ਅਸੀਂ ਅੰਗਰੇਜ਼ ਹੀ ਹਾਂ, ਅਸੀਂ ਗੋਰੇ ਹੀ ਹਾਂ, ਉਹ ਇਸ ਲੈਵਲ ਤੱਕ ਵੀ ਚੱਲ ਜਾਂਦੇ ਆ ਕਿ ਗਲਤ ਪ੍ਰੋਨੰਸੀਏਸ਼ਨ ਨੂੰ ਪ੍ਰਾਈਡ ਦੱਸਦੇ ਆ। ਸਿੱਖ ਨੂੰ ਸਿੱਖ ਕਹਿਣਾ ਕੋਈ ਬਹੁਤ ਔਖਾ ਕੰਮ ਨਹੀਂ ਆ, ਪਰ ਤੁਸੀਂ ਅਕਸਰ ਦੇਖੋਗੇ ਕਿ ਵੈਸਟਰਨ ਯੂਨੀਵਰਸਿਟੀਜ਼ ਦੇ ਵਿੱਚ ਸਿੱਖ ਨੂੰ ਕਹਿੰਦੇ ਨੇ ਸੀਖ, ਔਰ ਬਕਾਇਦਾ ਜਿਹੜੇ ਪੜ੍ਹ ਰਹੇ ਹੁੰਦੇ, ਪੜ੍ਹਾ ਰਹੇ ਹੁੰਦੇ, ਉਹ ਕਹਿ ਰਹੇ ਹੁੰਦੇ ਆ ਸੀਖ ਫਿਲਾਸਫੀ।
ਔਰ ਮੈਂ ਬਹੁਤ ਵਾਰ ਕਿਹਾ ਹੈ ਕਿ ਸਿੱਖ ਨਹੀਂ, ਸੀਖ ਨਹੀਂ ਹੁੰਦਾ, ਸਿੱਖ ਹੁੰਦਾ ਆ। Sikh is like seekh kebab, ਠੀਕ ਹੈ? ਤਾਂ ਅਸੀਂ ਸੀਖ ਕਬਾਬ ਦੀ ਗੱਲ ਨਹੀਂ ਕਰ ਰਹੇ, ਅਸੀਂ ਸਿੱਖਾਂ ਦੀ ਗੱਲ ਕਰ ਰਹੇ ਹਾਂ। ਸਿੱਖ ਕਹਿਣਾ ਕੋਈ ਔਖਾ ਨਹੀਂ, ਉਹ ਪੰਜਾਬ ਦੇ ਹੀ ਲੋਕ ਨੇ ਔਰ ਬਸ ਵੈਸਟਰਨ ਯੂਨੀਵਰਸਿਟੀਜ਼ ਦੇ ਵਿੱਚ ਆ ਕੇ ਉਹਨਾਂ ਦਾ ਸਿੱਖ ਜਿਹੜਾ ਸੀਖ ਹੋ ਜਾਂਦਾ, ਗੰਗਾ ਜੋ ਹੈ ਉਹ ਗੈਂਜੀਜ਼ ਹੋ ਜਾਂਦੀ ਆ, ਤੇ ਉਹ ਬੜੇ ਪ੍ਰਾਊਡ ਦੇ ਨਾਲ ਦੱਸਦੇ ਆ ਕਿ ਅਸੀਂ ਤਾਂ ਇਦਾਂ ਹੀ ਬੋਲਦੇ ਆ। ਕਿਉਂ? ਕਿਉਂਕਿ ਉਹ ਉਹਨਾਂ ਨੂੰ ਵਾਈਟ ਮੈਨ ਬਣਾਉਣ ਦੇ ਵਿੱਚ ਹੈਲਪ ਕਰਦਾ ਆ। ਉਹੀ ਜੋ ਫਰੈਂਟਜ਼ ਫਾਨਨ ਨੇ ਕਿਹਾ, "For the black man there is only one destiny and it is white." ਕਿਉਂਕਿ ਤੁਸੀਂ ਕਲੋਨੀਅਲ ਮਾਈਂਡਸੈਟ ਦੇ ਅੱਜ ਵੀ ਹੋ। ਤੁਹਾਨੂੰ ਤੁਸੀਂ ਇਹ ਕਹਿ ਸਕਦੇ ਆ ਕਿ ਅਸੀਂ ਹੁਣ ਬੜੇ ਵਧੀਆ ਹੋ ਗਏ ਆ, ਅਸੀਂ ਆਪਣੇ ਆਪ ਦੇ ਵਿੱਚ, ਕੋਈ ਚੇਅਰ ਤੇ ਬੈਠਾ, ਕੋਈ ਕਿਸੇ ਜਗ੍ਹਾ ਦੇ ਉੱਤੇ ਬੈਠਾ, ਕੋਈ ਪ੍ਰੋਫੈਸਰ, ਫੁੱਲ ਪ੍ਰੋਫੈਸਰ ਹੋ ਕੇ ਰਿਟਾਇਰ ਹੋ ਰਿਹਾ, ਬਟ ਸਟਿਲ ਜਿਹੜਾ ਮਾਈਂਡਸੈਟ ਹੈ ਉਹ ਕਲੋਨੀਅਲ ਆ। ਫਰੈਂਟਜ਼ ਫੈਨਨ ਦੀ ਸ਼ਾਇਦ ਇੱਕ ਕਿਤਾਬ ਹੈ ਦ ਕੋਲੋਨਾਈਜ਼ਡ ਮਾਈਂਡ, ਉਹ ਵੀ ਇੱਕ ਕਿਤਾਬ ਜਿਹੜੀ ਉਹ ਪੜ੍ਹੀ ਜਾਣੀ ਚਾਹੀਦੀ ਹੈ ਸਾਡੇ ਵਰਗੇ ਲੋਕਾਂ ਵਾਸਤੇ ਤੇ ਖਾਸ ਤੌਰ ਤੇ, ਜਿੱਥੇ ਪਤਾ ਲੱਗਦਾ ਹੈ ਕਿ ਆਪਣੇ ਆਪ ਨੂੰ ਗੋਰਾ ਸਿੱਧ ਕਰਦੇ ਕਰਦੇ ਅਸੀਂ ਆਪਣੇ ਆਪ ਨੂੰ ਕਾਲਾ ਵੀ ਨਹੀਂ ਰਹਿਣ ਦੇ ਰਹੇ, ਜਿੱਥੇ ਇਹ ਪਤਾ ਲੱਗਦਾ ਕਿ ਆਪਣੇ ਆਪ ਨੂੰ ਮੈਕਲੌਡ ਸਿੱਧ ਕਰਦੇ ਕਰਦੇ ਅਸੀਂ ਆਪਣੇ ਆਪ ਨੂੰ ਸਿੰਘ ਤੇ ਕੌਰ ਵੀ ਨਹੀਂ ਰਹਿਣ ਦੇ ਰਹੇ, ਅਸੀਂ ਉਹਦੇ ਵਿੱਚੋਂ ਵੀ ਨਿਕਲ ਕੇ ਕਿਸੇ ਹੋਰ ਬੰਨੇ ਚਲੇ ਗਏ ਹਾਂ। ਸੋ ਇਹ ਜਿਹੜਾ ਜਿਹੜੀ feeling proud in distorting the pronunciation, ਤੁਸੀਂ ਇਹ ਸੋਚ ਕੇ ਦੇਖੋ ਕਿ ਮੈਂ ਔਰ ਹਰ ਗੱਲ ਹਰ ਜਗ੍ਹਾ ਤੇ ਗੱਲ ਬੋਲਦੀ ਹਾਂ, ਸੋਚ ਕੇ ਦੇਖੋ ਕਿ ਤੁਸੀਂ ਕਿਸੇ ਜੌਨ ਨੂੰ ਜੋਨ ਬੋਲ ਸਕਦੇ ਹੋ? ਨਹੀਂ ਬੋਲ ਸਕਦੇ। ਤੁਸੀਂ ਕ੍ਰਿਸਚੀਅਨਿਟੀ ਨੂੰ ਕਿਸੇ ਹੋਰ ਤਰੀਕੇ ਨਾਲ ਪ੍ਰੋਨਾਂਸ ਕਰ ਸਕਦੇ ਆ? ਨਹੀਂ ਕਰ ਸਕਦੇ। ਜੇ ਕਰੋਗੇ, ਲੋਕ ਤੁਹਾਡੇ ਤੇ ਹੱਸਣਾ ਸ਼ੁਰੂ ਕਰ ਦੇਣਗੇ। ਤੁਹਾਡੇ ਘਰ ਦੇ ਹੀ ਲੋਕ ਤੁਹਾਨੂੰ ਕਰੈਕਟ ਕਰਨ ਲੱਗ ਜਾਣਗੇ, ਨਹੀਂ ਨਹੀਂ, ਕ੍ਰਿਸਚੀਅਨਿਟੀ ਹੁੰਦਾ ਆ ਇਹ, ਤੂੰ ਹੋਰ ਇਹਨੂੰ ਕਿਸੇ ਤਰੀਕੇ ਨਾਲ ਨਹੀਂ ਬੋਲ ਸਕਦੀ। ਪਰ ਸਿੱਖ ਨੂੰ ਸੀਖ ਕਹਿਣ ਦੇ ਉੱਤੇ you are proud of that, ਹੈ ਨਾ? ਉਹ ਕੋਈ ਇਤਰਾਜ਼ ਨਹੀਂ ਕਰੂਗਾ। ਸੋ ਇਹਦੇ ਵਿੱਚੋਂ ਹੀ ਇਸੇ ਇਹ ਜਿਹੜਾ ਫਿਟਿੰਗ ਇਨ ਸਟਰਕਚਰ ਹੈ ਨਾ, ਉਹਦੇ ਵਿੱਚੋਂ ਹੀ ਜਿਹੜੀ ਸਾਡੀ ਨੀਡ ਨਿਕਲ ਕੇ ਆਉਂਦੀ ਹੈ ਕਿ ਅਸੀਂ ਹਿਸਟੋਰੀਅਨ ਹੋਵਾਂਗੇ ਤਾਂ ਵੈਸਟਰਨ ਪੈਰਾਮੀਟਰਸ ਦੇ ਉੱਤੇ, ਅਸੀਂ ਫਿਲਾਸਫਰ ਹੋਵਾਂਗੇ ਤਾਂ ਵੈਸਟਰਨ ਪੈਰਾਮੀਟਰਸ ਦੇ ਉੱਪਰ। ਜੋ ਲੋਕ ਹਿਸਟੋਰੀਅਨਸ ਨੇ, ਸੋਹਣ ਸਿੰਘ ਸੀਤਲ ਹੋਣਾ ਵਰਗੇ, ਜਿਹੜੇ ਸਿੱਖ ਨੂੰ ਸਿੱਖ ਹੀ ਕਹਿਣਗੇ, ਗੰਡਾ ਸਿੰਘ ਹੋਣਾ ਵਰਗੇ, ਅਸੀਂ ਉਹਨਾਂ ਨੂੰ ਦਰਕਿਨਾਰ ਕਰਦੇ ਜਾਵਾਂਗੇ। ਸਰਦਾਰ ਕਪੂਰ ਸਿੰਘ ਹੋਣਾ ਵਰਗੇ ਜੋ ਫਿਲਾਸਫਰਸ ਨੇ, ਜਿਨ੍ਹਾਂ ਨੇ ਸਾਡੀ ਆਪਣੀ ਰਾਜਨੀਤੀ ਸਟੈਬਲਿਸ਼ ਕੀਤੀ, ਜਿਨ੍ਹਾਂ ਨੇ ਇੰਟੈਲੈਕਚੁਅਲਿਜ਼ਮ ਆਪਣਾ ਐਸਟੈਬਲਿਸ਼ ਕੀਤਾ, ਬਾਹਰੋਂ ਆਈਵੀ ਲੀਗ ਯੂਨੀਵਰਸਿਟੀ ਚੋਂ ਪੜ੍ਹਨ ਤੋਂ ਬਾਅਦ ਬਾਵਜੂਦ ਵੀ ਉਹਨਾਂ ਨੇ ਪੰਜਾਬੀ 'ਚ ਲਿਖਣਾ ਜ਼ਰੂਰੀ ਸਮਝਿਆ, ਸਾਨੂੰ ਉਹਨਾਂ ਨੂੰ ਪਾਸੇ ਕਰਨਾ ਪਊਗਾ ਕਿਉਂਕਿ ਇਹ ਤੋਂ ਬਿਨਾਂ ਅਸੀਂ ਆਪਣੇ ਆਪ ਨੂੰ ਗੋਰਾ ਸਿੱਧ ਨਹੀਂ ਕਰ ਪਾ ਰਹੇ। ਅਸੀਂ ਸਾਡੀ ਇਹ ਪ੍ਰੋਬਲਮ ਬਣ ਗਈ ਆ। ਸੋ ਇਹਦੇ ਵਿੱਚ ਹੀ ਮੈਂ ਬਹੁਤਾ ਸਮਾਂ ਜਿਹੜਾ ਉਹ ਨਾ ਲੈਂਦੀ ਹੋਈ ਇੱਕ ਆਖਰੀ ਦੋ ਲਾਈਨਾਂ ਜਿਹੜੀਆਂ ਨੇ, ਉਹ ਦੋ ਗੱਲਾਂ ਜਿਹੜੀਆਂ ਨੇ, ਉਹ ਇੰਪੋਰਟੈਂਟ ਕਰੂੰਗੀ। ਫਰੈਂਟਜ਼ ਫੈਨਨ ਦੀ ਇੱਕ ਹੋਰ ਕਿਤਾਬ ਹੈ ਦ ਰੈਚਡ ਆਫ ਅਰਥ।
ਉਹਦੇ 'ਚੋਂ ਦੱਸਦੇ ਆ ਕਿ ਇਸ ਪੂਰੇ ਸਟਰਕਚਰ ਦੇ ਵਿੱਚੋਂ ਨਿਕਲਣ ਦਾ ਤੁਹਾਡੇ ਕੋਲ ਹੱਲ ਕੀ ਹੈ, ਕਿਉਂਕਿ ਪ੍ਰੋਬਲਮ ਤਾਂ ਇਹ ਆਪਾਂ ਇਹ ਵੇਖ ਲਈ, ਕਲੋਨੀਅਲ ਰਿਪਰੈਸ਼ਨ ਦੇ ਵਿੱਚੋਂ ਨਿਕਲੀ ਹੋਈ ਸਾਡੀ ਕਲੋਨੀਅਲ ਮਾਈਂਡਸੈਟ, ਜਿਹਨੇ ਸਾਨੂੰ ਇਹ ਜਿਹਨੇ ਸਾਨੂੰ ਇਹ ਧੱਕ ਦਿੱਤਾ ਕਿ ਜੇ ਤੁਸੀਂ ਅੰਗਰੇਜ਼ਾਂ ਦੇ ਜਾਂ ਵੈਸਟ ਦੇ ਪੈਰਾਮੀਟਰਸ ਦੇ ਵਿੱਚ ਫਿੱਟ ਹੋਣਾ ਆ ਤੇ ਤੁਹਾਨੂੰ ਵੈਸਟ ਵਰਗੇ ਹੀ ਲੱਗਣਾ ਚਾਹੀਦਾ। ਤੁਸੀਂ ਸਿੰਘ ਜਾਂ ਕੌਰ ਹੋ ਕੇ ਸਿੱਖ ਸਕਾਲਰ ਨਹੀਂ ਹੋ ਸਕਦੇ, ਤੁਹਾਨੂੰ ਮੈਕਲੋਡ ਜਾਂ ਇਹੋ ਜਿਹਾ ਹੋ ਕੇ ਸਿੱਖ ਸਕਾਲਰ ਹੋਣਾ ਪਊਗਾ। ਪਰ ਇਹ ਤਾਂ ਪ੍ਰੋਬਲਮ ਆ, ਇਹ ਤਾਂ ਐਪੀਡੈਮਿਕ ਆ। ਹੁਣ ਇਹਦੇ ਵਿੱਚੋਂ ਨਿਕਲਣ ਦਾ ਹੱਲ ਕੀ ਹੈ? ਤੇ ਇਹਦੇ ਵਿੱਚੋਂ ਹੱਲ ਫਿਰ ਉਹ ਰੈਚਡ ਆਫ ਅਰਥ ਦੇ ਵਿੱਚ ਆਉਂਦਾ। ਮੈਂ ਇਹਨੂੰ ਐਜ਼ it is ਕੋਟ ਕਰਦੀ ਹਾਂ। ਉਹ ਲਿਖਦੇ ਨੇ, "The third world must not be content to define itself in relation to values which preceded it." Third world ਅੱਜ ਕੱਲ੍ਹ ਤੇ ਵਰਡ ਆਪਾਂ ਯੂਜ਼ ਨਹੀਂ ਕਰਦੇ, ਪਰ ਥਰਡ ਵਰਲਡ ਉਹਨਾਂ ਸਾਰੀਆਂ ਜਿਹੜੀਆਂ ਕਦੀ ਕਲੋਨੀਅਲ ਸੀਗੀਆਂ, ਉਹਨਾਂ ਵਾਸਤੇ ਯੂਜ਼ ਕੀਤਾ ਜਾਂਦਾ, ਕਿ ਉਹ ਉਹਨਾਂ ਵੈਲਿਊਜ਼ ਨਾਲ ਆਪਣੇ ਆਪ ਨੂੰ ਡਿਫਾਈਨ ਨਾ ਕਰੇ ਜਿਹੜੀਆਂ ਉਹਨੂੰ ਪ੍ਰਸੀਡ ਕਰਦੀਆਂ, ਯਾਨੀ ਕਿ colonial values. On the contrary, the underdeveloped countries must endeavor to focus on their own values as well as methods and styles specific to them. ਬਜਾਏ ਇਹਦੇ ਕਿ ਜੋ ਵੈਸਟ ਨੇ, ਜੋ ਕਲੋਨੀਅਲ ਅਦਾਰਿਆਂ ਨੇ ਤੁਹਾਡੇ ਉੱਤੇ ਸਟਰਕਚਰਸ ਥੋਪੇ ਆ, ਉਹਨਾਂ ਦੇ ਵੱਲੋਂ ਵੇਖਣ ਦੇ, ਤੁਸੀਂ ਆਪਣੇ ਜਿਹੜੇ ਤੁਹਾਨੂੰ ਸਪੈਸੀਫਿਕ ਚੀਜ਼ਾਂ ਨੇ, ਜਿਹੜੇ ਸਟਾਈਲ ਤੁਹਾਨੂੰ ਸਪੈਸੀਫਿਕ ਨੇ, ਤੁਹਾਡੀ ਇੰਡੀਜਨਸ ਲੈਂਗੁਏਜ ਨੂੰ, ਤੁਹਾਡੀ ਇੰਡੀਜਨਸ ਨੌਲੇਜ ਨੂੰ ਸਪੈਸੀਫਿਕ ਨੇ, ਤੁਸੀਂ ਉਹਨਾਂ ਦੇ ਨਾਲ ਕੰਮ ਕਰੋ। ਉਸ ਤੋਂ ਬਿਨਾ ਤੁਹਾਡੀ ਜਿਹੜੀ ਮੁਕਤੀ ਆ ਉਹ ਹੋ ਹੀ ਨਹੀਂ ਸਕਦੀ। ਤੁਸੀਂ ਆਪਣੇ ਆਪ ਨੂੰ ਡੀਕੋਲੋਨਾਈਜ਼ ਕਰ ਹੀ ਨਹੀਂ ਸਕਦੇ। ਇਹ ਫਰੈਂਟਜ਼ ਫੈਨਨ ਦੀ ਜਿਹੜੀ ਰੈਚਡ ਆਫ ਅਰਥ ਦੇ ਵਿੱਚ ਉਹ ਬੜਾ ਕਲੀਅਰ ਦੱਸਦੇ ਆ, ਔਰ ਇਹੀ ਗੱਲ ਮੈਨੂੰ ਲੱਗਦਾ ਕਿ ਸਾਨੂੰ ਆਪਣੇ ਉੱਤੇ ਕਰਨੀ ਪੈਣੀ ਆ। ਮੈਂ ਰਿਕੁਐਸਟ ਕਰਦੀ ਹਾਂ ਜਿੰਨੇ ਵੀ ਵੈਸਟਰਨ ਯੂਨੀਵਰਸਿਟੀਜ਼ ਦੇ ਵਿੱਚ ਸਕਾਲਰਸ ਬੈਠੇ ਨੇ, ਬਹੁਤ ਲੰਬਾ ਸਮਾਂ ਹੋ ਗਿਆ, ਲੋਕ ਕਲੋਨੀਅਲ ਤੋਂ ਪੋਸਟ ਕਲੋਨੀਅਲ ਹੋਏ ਤੇ ਪੋਸਟ ਕਲੋਨੀਅਲ ਤੋਂ ਡੀ ਕਲੋਨੀਅਲ ਵੀ ਹੋ ਗਏ। ਆਪਾਂ ਹਜੇ ਐਂਟੀ ਕਲੋਨੀਅਲ ਹੀ ਨਹੀਂ ਹੋ ਪਾ ਰਹੇ। ਬੇਸ਼ੱਕ ਆਪਾਂ ਕਿਤਾਬਾਂ ਕੱਢ ਦਿੱਤੀਆਂ ਨੇ, ਰੋਟਲੇਜ ਵੱਲੋਂ ਛਪੀਆਂ ਹੋਈਆਂ ਕਿਤਾਬਾਂ ਨੇ ਪੋਸਟ ਕਲੋਨੀਅਲ ਸਿੱਖ ਆਇਡੈਂਟੀਟੀਜ਼ ਦੇ ਉੱਪਰ, ਬਟ ਅਸੀਂ ਅਗਰ ਧਿਆਨ ਨਾਲ ਆਪਣੇ ਆਪ ਨੂੰ ਸੱਚੇ ਮਨ ਨਾਲ ਘੋਖ ਕੇ ਦੇਖੀਏ ਨਾ, ਤੇ ਅਸੀਂ ਹਜੇ ਐਂਟੀ ਕਲੋਨੀਅਲ ਹੀ ਨਹੀਂ ਹੈ। ਅਸੀਂ ਅੱਜ ਵੀ ਉਹ ਜਿਹੜੇ ਸੋਚ ਰਹੇ ਹਾਂ ਕਿ ਅੰਗਰੇਜ਼ਾਂ ਦੇ ਜਿਹੜੇ ਪੈਰਾਮੀਟਰ ਸੀ, ਅੰਗਰੇਜ਼ਾਂ ਦੀ ਜਿਹੜੀ ਥਿਊਰੀ ਸੀ, ਅੰਗਰੇਜ਼ਾਂ ਦੀਆਂ ਜਿਹੜੀਆਂ ਫਿਲਾਸਫੀ ਸੀ, ਉਹ ਸਾਡੇ ਉੱਤੇ ਬੈਟਰ ਹੈ। ਅਸੀਂ ਅੱਜ ਵੀ ਇਹ ਸੋਚਦੇ ਹਾਂ ਕਿ ਮੈਕਲੋਡ ਸਾਨੂੰ ਜ਼ਿਆਦਾ ਬੈਟਰ ਜਾਣਦਾ ਸਾਡੇ ਆਪਣੇ ਨਾਲੋਂ। ਅਸੀਂ ਅੱਜ ਵੀ ਇਹ ਸੋਚਦੇ ਹਾਂ ਕਿ ਗੁਰੂ ਨਾਨਕ ਤੋਂ ਜ਼ਿਆਦਾ ਜਿਹੜੀ ਪ੍ਰੋਪਰ ਡੈਫੀਨੇਸ਼ਨ ਆ ਉਹ ਮੈਕਲੋਡ ਦਊਗਾ ਸਿੱਖਾਂ ਦੀ ਕਿ ਸਿੱਖ ਕੌਣ ਹੁੰਦੇ ਨੇ। ਸੋ ਸਾਨੂੰ ਇਸ ਸਟਰਕਚਰ ਚੋਂ ਬਾਹਰ ਕੱਢਣਾ, ਇਹ ਸਾਡਾ ਨਾ ਸਿਰਫ ਸਾਡੇ ਸਾਡੇ ਲਈ ਇੰਪੋਰਟੈਂਟ ਵੀ ਆ, ਇਹ ਸਾਡੀ ਰਿਸਪੌਂਸਿਬਿਲਿਟੀ ਵੀ ਆ। ਬਾਹਰਲੀਆਂ ਯੂਨੀਵਰਸਿਟੀਜ਼ ਦੇ ਵਿੱਚ ਬੈਠ ਕੇ ਸਾਨੂੰ ਡੀਕੋਲੋਨਾਈਜੇਸ਼ਨ ਆਫ ਸਿੱਖ ਸਟੱਡੀਜ਼ ਕਰਨੀ ਬਹੁਤ ਬਹੁਤ ਜ਼ਰੂਰੀ ਹੈ। I think ਤੁਸੀਂ ਸਰਦਾਰ ਕਪੂਰ ਸਿੰਘ ਨਾਲ ਸਹਿਮਤ ਹੋਵੋ ਜਾਂ ਨਾ ਸਹਿਮਤ ਹੋਵੋ, ਪਰ ਜਿਸ ਦਿਨ ਅਸੀਂ ਡੀਕੋਲੋਨਾਈਜੇਸ਼ਨ ਆਫ ਸਿੱਖ ਸਟੱਡੀਜ਼ ਕਰਨੀ ਸ਼ੁਰੂ ਕਰ ਦਾਂਗੇ, ਸਰਦਾਰ ਕਪੂਰ ਸਿੰਘ ਅਤੇ ਹੋਰ ਸਾਰੇ ਹਿਸਟੋਰੀਅਨਸ ਜਿਹੜੇ ਸਿੱਖ ਇੰਟੈਲੈਕਚੁਅਲਸ ਨੇ, ਉਹਨਾਂ ਨੂੰ ਆਪਣੇ ਆਪ ਇੱਕ ਜਿਹੜੀ ਸ਼ਰਧਾਂਜਲੀ ਆ ਉਹ ਮਿਲਣੀ ਸ਼ੁਰੂ ਹੋ ਜਾਊਗੀ। ਇੰਨੀਆਂ ਕੁ ਮੇਰੀਆਂ ਬੇਨਤੀਆਂ ਪ੍ਰਵਾਨ ਕਰਨਾ। ਜੇ ਮੇਰੇ ਕਹਿਣ ਦੇ ਨਾਲ ਕਿਸੇ ਦੇ ਮਨ ਨੂੰ ਕੋਈ ਠੇਸ ਪਹੁੰਚੀ ਹੋਵੇ ਤਾਂ ਦੋਨੋਂ ਹੱਥ ਜੋੜ ਕੇ ਮਾਫੀ ਹੈ ਜੀ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।